ਸ਼ੰਭੂ ਬਾਰਡਰ ਦੇ ਉੱਪਰ, ਖਨੌਰੀ ਬਾਰਡਰ ਦੇ ਉੱਪਰ ਕਿਸਾਨ ਬੈਠੇ ਹੋਏ ਆ। ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਅੰਦੋਲਨ ਐਮਐਸਪੀ ਨੂੰ ਲੈ ਕੇ ਕੀਤਾ ਜਾ ਰਿਹਾ ਤੇ ਅੱਜ ਅਹਿਮ ਐਲਾਨ ਕੀਤਾ। ਹਾਲਾਂਕਿ ਦਿੱਲੀ ਜਾਣਾ ਸੀ, ਪਰ ਹੁਣ ਦਿੱਲੀ ਜਾਣਾ ਟਾਲ ਦਿੱਤਾ। ਮੇਰੇ ਨਾਲ ਬਲਦੇਵ ਸਿੰਘ ਜੀਰਾ ਮੌਜੂਦ ਹੈ, ਕਿਸਾਨ ਆਗੂ ਨੇ, ਗੱਲਬਾਤ ਕਰ ਲੈਣੇ। ਜੀਰਾ ਸਾਹਿਬ, ਦਿੱਲੀ ਕੂਚ ਦਾ ਹੋਕਾ ਸੀਗਾ, ਪਰ ਹੁਣ ਦਿੱਲੀ ਟਾਲ ਦਿੱਤਾ। ਕੀ ਕਾਰਨ ਬਣੇ ਕਿ ਹੁਣ ਦਿੱਲੀ ਨਹੀਂ ਜਾਣਗੇ ਕਿਸਾਨ, ਇਹਨਾਂ ਬਾਰਡਰਾਂ ਦੇ ਉੱਪਰ ਹੀ ਬੈਠਣਗੇ?
ਦੇਖੋ, ਇਹ ਨਹੀਂ ਗੱਲ ਵੀ ਟਾਲ ਦਿੱਤਾ। ਅਸੀਂ ਦਿੱਲੀ ਜਾਣਾ ਚਾਹੁੰਦੇ ਆ। ਇੱਥੇ ਸ਼ੰਭੂ ਤੇ ਖਨੌਰੀ ਉਹ ਜਾਣ ਨਹੀਂ ਦੇ ਰਹੇ, ਗੋਲੀਆਂ ਮਾਰ ਰਹੇ, ਆਪਾਂ ਨੂੰ ਪਤਾ। ਪਰ ਜਿੱਥੇ ਕਿਤੇ ਦੂਸਰੀਆਂ ਸਟੇਟਾਂ ਦੇ ਵਿੱਚ, ਚਾਹੇ ਸਾਡੇ ਯੂਪੀ ਆ, ਚਾਹੇ ਸਾਡੇ ਰਾਜਸਥਾਨ ਆ, ਜਿੱਥੋਂ ਜਾ ਸਕਦੇ ਆ ਕਿਸਾਨ, ਉਹ ਲਗਾਤਾਰ ਸਾਡੇ ਜਥੇ ਉੱਥੋਂ ਤੁਰਦੇ ਰਹਿਣਗੇ। ਉਹ ਜਥੇ ਸਾਡੇ ਲਗਾਤਾਰ ਉੱਥੋਂ ਤੁਰਦੇ ਰਹਿਣਗੇ। ਸੋ ਦਿੱਲੀ ਜਾਣ ਵਾਲਾ ਜਿਹੜਾ ਪ੍ਰੋਗਰਾਮ ਆ, ਜਿਉਂ ਦਾ ਤਿਉਂ ਆ। ਰੌਲਾ ਸਿਰਫ ਇੰਨਾ ਵਾ ਵੀ ਨੌਜਵਾਨਾਂ ਦੀ ਵੱਡੀ ਹਾਨੀ ਕਰਾ ਕੇ, ਬੰਦੇ ਮਰਾ ਕੇ ਜਾਣਾ ਕਿਸੇ ਵੀ ਹਾਲਤ ਠੀਕ ਨਹੀਂਗਾ। ਉਹਦੇ ਨਾਲੋਂ ਚੰਗਾ ਇਹ ਆ ਵੀ ਸ਼ੰਭੂ ਨੂੰ ਸਿੰਘੂ ਬਣਾਇਆ ਜਾਵੇ ਤੇ ਜਿੱਥੋਂ ਅਸੀਂ ਜਾ ਸਕਦੇ ਆ ਦੂਜੀਆਂ ਸਟੇਟਾਂ ਚੋਂ ਜਾਂ ਜਿੱਥੇ ਜੇ ਰਸਤੇ ਖੁੱਲੇ ਆ ਉਹਨਾਂ ਤੋਂ, ਜਿਵੇਂ ਸਰਕਾਰ ਇੱਕ ਵਰਤਾਂਤ ਸਿਰਜ ਰਹੀ ਆ ਵੀ ਪੈਦਲ, ਅਸੀਂ ਕਿਹਾ ਸੀ ਆਜੋ ਟਰੈਕਟਰ ਟਰਾਲੀਆਂ ਛੱਡ ਕੇ ਆਜੋ। ਹੁਣ ਸਾਡੇ ਰਾਜਸਥਾਨ ਵਾਲਿਆਂ ਕੋਲੇ ਤਾਂ ਟਰੈਕਟਰ ਟਰਾਲੀਆਂ ਹੈ ਨਹੀਂ ਗੀਆਂ, ਜਿਹੜੇ ਸਾਡਾ ਛੋਟੇ ਭਾਈਚਾਰੇ ਆ ਮਜ਼ਦੂਰ, ਉਹਨਾਂ ਕੋਲ ਟਰੈਕਟਰ ਟਰਾਲੀਆਂ ਹੈ ਨਹੀਂ ਗੀਆਂ। ਸੋ ਉਹ ਜਿਹੜੇ ਜਥੇ ਆ ਸਾਡੇ, ਉਹ ਲਗਾਤਾਰ ਦਿੱਲੀ ਵੱਲ ਨੂੰ ਜਾਂਦੇ ਰਹਿਣਗੇ, ਨਾਲੇ ਸਰਕਾਰ ਉਹਦਾ ਪਤਾ ਲੱਗ ਜੂਗਾ ਗ੍ਰਿਫਤਾਰ ਕਰਦੀ ਆ, ਕੀ ਕਰਦੀ ਆ। ਸੋ ਦਿੱਲੀ ਜਾਣ ਵਾਲਾ ਫੈਸਲਾ ਲਾਗੂ ਆ, ਇਹ ਰੁਕਿਆ ਨਹੀਂਗਾ।
ਜੀਰਾ ਸਾਹਿਬ, ਸਵਾਲ ਇਹ ਹੈ ਕਿ ਹੁਣ ਤੁਸੀਂ ਕਿਹਾ ਕਿ ਜਿੱਥੇ ਰੋਕਣਗੇ ਅਸੀਂ ਉੱਥੇ ਬੈਠ ਗਏ ਹਾਂ, ਅੱਗੇ ਸਰਕਾਰ ਜ਼ੁਲਮ ਕਰ ਰਹੀ ਹੈ। ਪਿਛਲਾ ਅੰਦੋਲਨ ਮੈਂ ਕਵਰ ਕੀਤਾ, ਉਸ ਦੇ ਵਿੱਚ ਤੁਹਾਡਾ ਹੋਕਾ ਸੀ ਜਿੱਥੇ ਰੋਕਣਗੇ ਸ਼ਾਂਤਮਈ ਉੱਥੇ ਜਾ ਕੇ ਬਹਿ ਜਾਂਗੇ। ਇੱਥੇ ਰੋਕਿਆ, ਇੱਥੋਂ ਤੁਸੀਂ ਚਲੋ ਬੈਰੀਕੇਡ ਨੌਜਵਾਨਾਂ ਨੇ ਤਹੱਈਆ ਕੀਤਾ, ਬੈਰੀਕੇਡ ਤੋੜ ਦਿੱਤੇ, ਅੱਗੇ ਚਲੇ ਗਏ, ਪਰ ਦਿੱਲੀ ਰੋਕਿਆ, ਰੁਕ ਗਏ। ਤੁਸੀਂ ਇਸ ਵਾਰ ਤਾਂ ਐਲਾਨ ਹੀ ਇਹ ਕਰਕੇ ਤੁਰੇ ਸੀ ਕਿ ਬੈਰੀਕੇਡ ਮਿਲਣਗੇ ਤਾਂ ਤੋੜਾਂਗੇ ਅਸੀਂ ਉਹਨਾਂ ਨੂੰ। ਟੁੱਟੇ ਨਹੀਂ ਬੈਰੀਕੇਡ, ਤਾਂ ਹੁਣ ਕਹਿ ਰਹੇ ਹੋ ਕਿ ਇੱਥੇ ਬਹਿ ਜਾਈਏ।
ਦੇਖੋ, ਬਿਲਕੁਲ ਠੀਕ ਹੈ ਤੁਹਾਡੀ ਗੱਲ। ਦਿੱਲੀ ਜਾਣ ਦਾ ਐਲਾਨ ਸੀ ਤੇ ਬੈਰੀਕੇਡ ਕਿਹਾ ਸੀ ਵੀ ਅੱਗੇ ਤੋੜ ਕੇ ਜਾਵਾਂਗੇ। ਇਹ ਵੀ ਕਿਹਾ ਸੀਗਾ ਵੀ ਪਿਛਲੇ ਤਰਜ਼ ਤੇ ਅੰਦੋਲਨ ਮੰਨ ਕਰਾਂਗੇ।
ਪਿਛਲੇ ਥੋੜਾ ਜਿਹਾ ਉਧਰ ਹੋ ਜਾ। ਹਾਂ,
ਤੁਸੀਂ ਇਹ ਦੇਖਿਆ ਹੋਣਾ ਵਾ 13 ਤਰੀਕ ਨੂੰ, 14 ਤਰੀਕ ਨੂੰ ਨੌਜਵਾਨ ਹੋਣ, ਕਿਸਾਨ ਹੋਣ, ਆਗੂ ਹੋਣ, ਪੂਰੀ ਇਮਾਨਦਾਰੀ ਨਾਲ ਹਰ ਵਾਹ ਲਾਤੀ, ਪੂਰੀ ਵਾਹ ਲਾਈ। ਪਰ ਇਸ ਵੇਲੇ ਇਸ ਵਾਰੀ ਸਰਕਾਰ ਦੀ ਤਿਆਰੀ ਬਹੁਤ ਵੱਡੀ ਸੀ, ਜਿੱਦਾਂ ਅਸੀਂ ਸੋਚਿਆ ਸੀ ਸਾਡੀ ਸੋਚ ਤੋਂ ਪਰੇ ਦੀ ਤਿਆਰੀ ਸੀ, ਇਹ ਵੀ ਟੁੱਟ ਜਾਂਦੇ। ਪਰ ਜਦੋਂ ਅੱਗੋਂ ਸਿੱਧੀਆਂ ਗੋਲੀਆਂ ਮਾਰਨੀਆਂ ਸ਼ੁਰੂ ਕਰਤੀਆਂ, ਫਿਰ ਪਹਿਲੇ ਦਿਨ ਹੀ ਆਪਣਾ 100 ਬੰਦਾ ਜ਼ਖਮੀ ਹੋ ਗਿਆ। ਉਸ ਤੋਂ ਬਾਅਦ ਅਗਲੇ ਦਿਨ 60-70 ਫੇਰ ਜ਼ਖਮੀ ਹੋ ਗਏ। ਫਿਰ ਸਿਆਣੇ ਆਗੂ ਨੂੰ ਇਹ ਸੋਚਣਾ ਚਾਹੀਦਾ ਵਾ ਵੀ ਅਸੀਂ ਕਿੰਨੇ ਕੁ ਬੰਦੇ। ਉਦੋਂ ਬਾਅਦ ਖਨੌਰੀ ਵਾਲੀ ਘਟਨਾ ਹੋ ਗਈ। ਖਨੌਰੀ ਵਾਲੀ ਘਟਨਾ ਤੋਂ ਬਾਅਦ ਸਾਡੇ ਥੱਲਿਓਂ ਜਿੰਨੀ ਕੁ ਰਾਏ ਆਈ, ਪਿੰਡਾਂ ਚੋਂ ਲੋਕਾਂ ਦੀ ਰਾਏ ਆਈ, ਵੀ ਜੇ ਤੁਸੀਂ ਲੋਕਾਂ ਨੇ ਕਿਹਾ ਸਾਨੂੰ ਵੀ ਅੰਦੋਲਨ ਕਰਨ ਗਏ ਸੀ, ਅੰਦੋਲਨ ਤੁਹਾਡਾ ਪੂਰੀ ਦੁਨੀਆ 'ਚ ਫੈਲ ਗਿਆ ਵਾ। ਹੁਣ ਤੁਸੀਂ ਦਿੱਲੀ ਬੈਠੋ, ਸਿੰਘੂ ਬੈਠੋ, ਸ਼ੰਭੂ ਬੈਠੋ, ਇੱਕੋ ਗੱਲ ਆ। ਸੋ ਸਾਡਾ ਇੱਥੋਂ ਅੰਦੋਲਨ ਪੂਰਾ ਫੈਲ ਗਿਆ ਵਾ ਇਸ ਕਰਕੇ। ਪਰ ਹਾਂ, ਇਹ ਗੱਲ ਆ, ਇਮਾਨਦਾਰੀ ਨਾਲ ਭਿੜੇ ਆ, ਲੜੇ ਆ, ਗੋਲੀਆਂ ਖਾਧੀਆਂ ਵਾ, ਰਬੜ ਦੀਆਂ ਗੋਲੀਆਂ ਖਾਧੀਆਂ ਵਾ, ਲੀਡਰਸ਼ਿਪ ਨੇ ਪੂਰੀ ਸ਼ੈਲਿੰਗ ਝੱਲੀ ਆ, ਸਾਰਾ ਕੁਝ ਹੋਇਆ।
ਜ਼ੀਰਾ ਸਾਹਿਬ, ਤੁਸੀਂ ਮੰਨਿਓ, ਬਾਕੀ ਲੀਡਰ ਇਹ ਚੀਜ਼ ਮੰਨ ਨਹੀਂ ਰਹੇ। ਖੈਰ, ਮੇਰਾ ਹੁਣ ਅਗਲਾ ਸਵਾਲ, ਸ਼ਾਂਤਮਈ ਬੈਠ ਗਏ ਤੁਸੀਂ, ਦੋਨਾਂ ਬਾਰਡਰਾਂ ਦੇ ਉੱਪਰ ਬੈਠ ਗਏ ਹੋ, ਹੁਣ ਕਹਿੰਦੇ ਡੱਬਵਾਲੀ ਬਾਰਡਰ ਵੀ ਘੇਰ ਲਾਂਗੇ, ਪਰ ਕੀ ਤੁਸੀਂ ਵਾਕਿਆ ਹੀ ਗੰਭੀਰਤਾ ਦੇ ਨਾਲ, ਮੈਂ ਗੰਭੀਰ ਸਵਾਲ ਕਰ ਰਿਹਾ Punjab ਦੇ ਵਪਾਰੀ ਵਰਗ ਬਾਰੇ, ਕਿਉਂਕਿ ਮੈਂ ਲੁਧਿਆਣੇ ਦਾ ਗੇੜਾ ਕੱਢਿਆ ਸੀਗਾ, Punjab ਦਾ ਵਪਾਰੀ ਵਰਗ ਬਹੁਤ ਦੁਖੀ ਹੈ, ਬਹੁਤ ਪਰੇਸ਼ਾਨ ਹੈ, ਸਮਾਨ ਨਹੀਂ ਪਹੁੰਚ ਰਿਹਾ, ਪਰੇਸ਼ਾਨ ਹੋਇਆ ਬੈਠਾ। Punjab ਦੇ ਲੋਕ ਜਿਨ੍ਹਾਂ ਨੇ ਟਰੈਵਲ ਕਰਨਾ ਹੁੰਦਾ ਉਹ ਪਰੇਸ਼ਾਨ ਹੋਏ ਪਏ ਆ। ਤੁਹਾਡਾ ਹੁਣ ਇਹ ਜਵਾਬ ਹੋਊਗਾ ਕਿ ਸਰਕਾਰ ਨੇ ਬੰਦ ਕੀਤਾ, ਬੇਸ਼ੱਕ ਇਹ ਜਵਾਬ ਹੋਵੇ, ਪਰ ਕੀ ਤੁਹਾਨੂੰ ਪਤਾ ਹੈ ਤੁਹਾਡੇ ਬਹਾਨੇ Punjab ਦੇ ਲੋਕਾਂ ਦੇ ਉੱਪਰ ਜ਼ੁਲਮ ਹੋ ਰਿਹਾ?
ਦੇਖੋ, ਇੱਕ ਸਵਾਲ ਦਾ ਜਵਾਬ ਤਾਂ ਤੁਸੀਂ ਦੇ ਹੀ ਦਿੱਤਾ, ਸ਼ਾਇਦ ਤੁਸੀਂ ਜਾਣਦੇ ਹੀ ਆ ਖੁਦ ਵੀ ਇਹ ਸਰਕਾਰ ਨੇ ਰੋਕੇ ਹੋਏ ਆ। ਡੱਬਵਾਲੀ ਤਾਂ ਅਸੀਂ ਕੱਲ੍ਹ ਪਰਸੋਂ ਜੋ ਹਜੇ ਸਾਡੇ ਕਿਸਾਨ ਪਹੁੰਚੇ ਆ, ਉਹ ਲਗਾਤਾਰ ਬੰਦ ਆ। ਆਪਣੇ 13 ਤਰੀਕ ਤੋਂ ਵੀ 7-8 ਦਿਨ ਪਹਿਲਾਂ ਉਹ ਵੀ ਬੰਦ ਆ, ਉੱਥੇ ਤਾਂ ਅਸੀਂ ਬੈਠੇ ਵੀ ਨਹੀਂ ਸੀ, ਤਾਂ ਬੈਠੇ ਆ। ਸਾਡੇ ਇੱਥੇ 7-8 ਤੋਂ ਆਉਣ ਤੋਂ ਪਹਿਲਾਂ ਬੰਦ ਕਰਤਾ। ਰਹੀ ਗੱਲ ਵੀ ਅਸੀਂ ਖਿਆਲ ਕਿੰਨਾ ਰੱਖਦੇ ਆ, ਸਾਡੇ ਬਹੁਤ ਸਾਰੇ ਲੋਕਾਂ ਦੀ ਰਾਏ ਸੀ ਇੱਥੋਂ ਕੋਈ ਹੋਰ ਹੁੰਦਾ ਵਾ ਜਿਹੜਾ ਅੰਬਾਲੇ ਤੋਂ ਥੋੜਾ ਚੰਡੀਗੜ੍ਹ ਸਾਈਡ ਹੋ ਕੇ ਦਿੱਲੀ ਨੂੰ ਜਾਂਦਾ ਵਾ। ਅਸੀਂ ਉਹ ਸੋਚ ਸਮਝ ਕੇ ਛੱਡਿਆ ਹੋਇਆ। ਸਾਨੂੰ ਵੀ ਪਤਾ ਸਾਡੇ ਭਰਾ ਵਾ, ਸਾਨੂੰ ਵੀ ਪਤਾ ਸਾਡੇ ਬੰਦਿਆਂ ਨੇ NRI ਉਹਨਾਂ ਨੇ ਛੱਡ ਦੇ ਗਏ। ਅਸੀਂ ਸਾਡੇ ਧਿਆਨ 'ਚ ਹੁੰਦਾ ਵਾ ਵੀ ਕੋਈ ਇੱਕ ਬਦਲ ਹੋਵੇ ਲੋਕਾਂ ਕੋਲੇ, ਇੱਕ ਤੇ ਦੂਜਾ ਬਦਲ ਹੋਵੇ, ਤਾਂ ਕਿ ਸਾਡੇ ਜਿਹੜੇ ਲੋਕ ਸਾਨੂੰ ਸਪੋਰਟ ਕਰ ਰਹੇ ਆ, ਲੰਗਰ ਆ ਰਹੇ ਆ, ਘੱਟੋ ਘੱਟ ਉਹ ਦੁਖੀ ਨਾ ਹੋਣ। ਬੰਦ ਕਰਨ ਵਾਲਾ ਕੰਮ ਆ ਜਾਂ ਸਾਡੇ ਵਪਾਰੀ ਵਰਗ ਆ ਜਾਂ ਲੋਕ ਆ, ਉਹਨਾਂ ਨੂੰ ਜਿਹੜਾ ਸਰਕਾਰ ਤੇ ਅਸੀਂ ਅਪੀਲ ਕਰਦੇ ਉਹਨਾਂ ਭਰਾਵਾਂ ਨੂੰ ਵੀ ਸਾਡੇ ਨਾਲ ਸਰਕਾਰ ਤੇ ਦਬਾਅ ਬਣਾਓ। ਕਿਸਾਨਾਂ ਨੇ ਨਹੀਂ ਰੋਕੇ, ਕਿਸਾਨ ਅੱਜ ਚੱਕ ਦੇਣ ਇਹ, ਅੱਜ ਤੋਂ ਹੁਣੇ ਆਪਦੀਆਂ ਜੀਸੀਬੀਆਂ ਲਾਉਣ ਆ, ਖਾਲੀ ਕਰ ਦੇਣ ਤੇ ਹੋਰ 2 ਘੰਟਿਆਂ ਨੂੰ ਪ੍ਰਸ਼ਾਦਾ ਛਕ ਕੇ ਅਸੀਂ ਗਾਂਹ ਤੁਰ ਜਾਂਗੇ। ਸਾਡਾ ਕੋਈ ਰੌਲਾ ਨਹੀਂਗਾ, ਨਾ ਅਸੀਂ ਅੱਜ ਰੋਕੀਏ ਰੋਡ, ਨਾ ਕੱਲ ਰੋਕੀਏ, ਸਰਕਾਰ ਦੇ ਰੋਕੇ ਹੋਏ ਆ। ਅਸੀਂ ਤਾਂ ਸੋਚ ਸਮਝ ਕੇ, ਜਨਤਾ ਸਾਡੇ ਤੇ ਬਹੁਤ ਪ੍ਰੈਸ਼ਰ ਪਾਉਂਦੀ ਸੀ ਵੀ ਬਾਈ ਇੱਧਰ ਦੀ ਨਹੀਂ ਜਾਣ ਦਿੰਦੇ, ਉਹ ਪਰਲਾ ਵੀ ਬੰਦ ਕਰ ਦਈਏ ਆਪਾਂ। ਅਸੀਂ ਸੋਚ ਸਮਝ ਕੇ ਕਿਹਾ ਵੀ ਨਹੀਂ, ਆਪਦੇ ਭਰਾਵਾਂ ਨੂੰ ਨਹੀਂ ਕਰਨਾ, ਉਹ ਬੰਦ ਨਹੀਂ ਕਰਨਾ।
ਜੀਰਾ ਸਾਹਿਬ, ਹੁਣ ਸਵਾਲ ਹੈਗਾ ਕਿ ਐਸਕੇਐਮ ਦਾ, ਸੰਯੁਕਤ ਕਿਸਾਨ ਮੋਰਚਾ ਨੇ ਤੁਹਾਡੇ ਨਾਲ 3 ਮੀਟਿੰਗਾਂ ਕੀਤੀਆਂ। ਜੇ ਤੁਸੀਂ ਪੁੱਛੋਗੇ ਮੈਂ ਮੀਟਿੰਗਾਂ ਵੀ ਦੱਸ ਦੂੰ ਕਿੱਥੇ ਕਿੱਥੇ ਹੋਈਆਂ। 3 ਮੀਟਿੰਗਾਂ ਹੋਈਆਂ, ਉਹ ਮੀਟਿੰਗਾਂ ਦੇ ਵਿੱਚ ਹੋਇਆ ਕੀ ਹੈ, ਗੱਲਬਾਤ ਕੀ ਚੱਲੀ, ਕਿਉਂ ਨਹੀਂ ਤੁਸੀਂ ਮੰਨ ਰਹੇ ਜਾਂ ਸੰਯੁਕਤ ਕਿਸਾਨ ਮੋਰਚਾ ਨੂੰ ਕਿਉਂ ਨਹੀਂ ਮਨਾ ਪਾ ਰਹੇ? ਇੱਕ ਤਾਂ ਇਹ ਚੀਜ਼ਾਂ ਸਾਹਮਣੇ ਆਈਆਂ ਕਿ 26 ਜਨਵਰੀ ਨੂੰ ਲੈ ਕੇ ਜੋ ਕੁਝ ਹੋਇਆ, ਸਰਵਣ ਪੰਧੇਰ ਜੋ ਇਸ ਕਿਸਾਨ ਮਜ਼ਦੂਰ ਮੋਰਚਾ ਨੂੰ ਲੀਡ ਕਰ ਰਿਹਾ, ਉਹ ਸੰਯੁਕਤ ਕਿਸਾਨ ਮੋਰਚਾ ਉਸ ਉੱਪਰ ਸਪਸ਼ਟੀਕਰਨ ਮੰਗ ਰਿਹਾ ਹੈਗਾ।
ਦੇਖੋ, ਪਿਛਲੇ ਅੰਦੋਲਨ ਦੇ ਵਿੱਚ ਜੋ ਹੋਇਆ ਤੁਸੀਂ ਉੱਥੇ ਸੀ, ਮੈਨੂੰ ਲੱਗਦਾ ਜਿੰਨੀ ਸਾਡੇ ਕੁੱਟ ਪਈ ਸੀ ਕਿਸੇ ਦੀ ਨਹੀਂ ਪਈ। ਰਿਕਾਰਡ ਹੋਊਗਾ, ਸਭ ਤੋਂ ਵੱਧ ਸਮਾਂ ਅਸੀਂ ਸਸਪੈਂਡ ਰਹੇ ਹਾਂ, ਫਿਰ ਵੀ ਅਸੀਂ ਸਾਰੇ ਭੁੱਲ ਕੇ ਬੈਠੇ ਨਾ ਕਿ ਬਹੁਤ ਸਾਡੇ ਮਤਭੇਦ ਸੀਗੇ। ਅਸੀਂ ਇਹ ਗੱਲ ਕਹਿ ਕੇ ਜਦੋਂ ਤੁਰੇ ਸੀ ਆ ਮੋਰਚੇ ਦੀ ਸਟੈਂਡ ਕੀਤਾ, ਜਦੋਂ ਆਪਾਂ ਬਣਾਉਣਾ ਸ਼ੁਰੂ ਕੀਤਾ ਜਾਂ ਤਾਲਮੇਲ ਕਰਨਾ ਸ਼ੁਰੂ ਕੀਤਾ, ਅਸੀਂ ਸਾਰੀਆਂ ਜਥੇਬੰਦੀਆਂ ਨੂੰ ਇਹ ਕਿਹਾ, ਜਿਹਦੇ ਕੋਲੇ ਵੀ ਗਏ ਆ, ਚਾਹੇ ਐਸਕੇਐਮ ਕੋਲੇ ਗਏ ਆ, ਚਾਹੇ ਉਹਨਾਂ ਦੀ ਕਮੇਟੀ ਨੂੰ ਮਿਲੇ ਆ, ਡੱਲੇਵਾਲ ਨੂੰ ਮਿਲੇ ਆ, ਜਦੋਂ ਇਹ ਆਪਾਂ ਸਾਰੀ ਤਿਆਰੀ ਕਰ ਰਹੇ ਸੀ, ਇਹੀ ਇੱਕ ਅਪੀਲ ਸੀ ਵੀ ਯਾਰ ਸਾਰੇ ਛੱਡ ਲਓ, ਆਪਾਂ ਕਿਹੜਾ ਦਿੱਲੀ ਵਾਲੀ ਲੜਾਈ ਲੜੀਏ, ਐਮਐਸਪੀ ਲੜਾਈ ਲੜੀਏ, ਆਪਾਂ ਆਪਦੇ ਰੌਲੇ ਆ ਕੇ ਨਿਬੇੜ ਲਾਂਗੇ। ਚਲੋ ਉਹਦੇ 'ਚ ਅਸੀਂ ਕਾਮਯਾਬ ਨਹੀਂ ਹੋਏ, ਡੱਲੇਵਾਲ ਸਾਹਿਬ ਨਾਲ ਆ ਗਏ, ਬਾਕੀ ਹਜੇ ਨਾਲ ਨਹੀਂ ਆਏ। ਰੌਲਾ ਕੋਈ ਨਹੀਂਗਾ, ਇਹ ਕੋਈ ਡਿੱਕਾ ਨਹੀਂਗਾ, ਇਹ ਸਿਰਫ ਮੈਨੂੰ ਲੱਗਦਾ ਵਾ ਵੀ ਸਾਡੀ ਬਦਕਿਸਮਤੀ ਕਹਿ ਲਈਏ ਤੇ ਉਹਦੇ ਕਰਕੇ ਇਹ ਨਹੀਂ ਹੋਇਆਗਾ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਪੋਜ਼ਿਟਿਵ ਹੋਊਗਾ, ਚੰਗਾ ਹੋਊਗਾ।
ਪਰ ਹਜੇ ਤੱਕ ਜਿੱਥੇ ਪੇਚ ਫਸੇ ਹੋਏ ਆ ਜੀਰਾ ਸਾਹਿਬ, ਉੱਥੋਂ ਤੱਕ ਲੱਗ ਨਹੀਂ ਰਿਹਾ ਕਿ ਪੋਜ਼ਿਟਿਵ ਹੋਣਗੇ। ਉਹਨਾਂ ਨੇ ਮੀਟਿੰਗਾਂ ਕੀਤੀਆਂ, ਫਿਰ ਤੁਸੀਂ ਇੱਕ ਉਹਨਾਂ ਦੇ ਖਿਲਾਫ ਪ੍ਰੈਸ ਕਾਨਫਰੰਸ ਕਰ ਦਿੱਤੀ। ਬੇਸ਼ੱਕ ਤੁਸੀਂ ਕਿਹਾ ਅਸੀਂ ਲੋਕਾਂ ਨੂੰ ਦੱਸਣਾ ਸੀਗਾ। ਉਸ ਤੋਂ ਬਾਅਦ ਗੁਰਨਾਮ ਸਿੰਘ ਚੜੂਨੀ ਨੇ ਤੁਹਾਡੇ ਖਿਲਾਫ ਪ੍ਰੈਸ ਕਾਨਫਰੰਸ ਕਰ ਦਿੱਤੀ, ਜੋ ਮੀਟਿੰਗਾਂ ਦੇ ਵਿੱਚ ਹੋਇਆ ਉਹ ਵੀ ਉਹਨਾਂ ਨੇ ਬਿਆਨ ਕਰ ਦਿੱਤਾ।
ਦੇਖੋ, ਉਹ ਪਿੰਡਾਂ 'ਚ ਕਹਿੰਦੇ ਆ ਨਾ, ਕਹਾਵਤ ਆ ਸਾਡੇ ਪਿੰਡਾਂ 'ਚ ਇੱਕ ਵੀ ਜੱਟ ਨਰਮੇ 'ਚ ਲੜਨ ਤੇ ਘਰੇ ਆ ਕੇ ਬੋਲ ਪੈਂਦੇ ਆ, ਜੇ ਘਰੇ ਲੜਨ ਤੇ ਜਾ ਕੇ ਹਾਂ ਵੀ ਸਾਡੇ Punjab 'ਚ ਕਹਾਵਤ ਆ ਵੀ ਜੱਟ ਨਰਮੇ 'ਚ ਲੜਨ ਤੇ ਘਰੇ ਜਾ ਕੇ ਬੋਲ ਪੈਂਦੇ ਆ, ਘਰੇ ਲੜਨ ਤੇ ਜਾ ਕੇ ਚਰੀ 'ਚ ਬੋਲ ਪੈਂਦੇ ਆ। ਸੋ ਜਦੋਂ ਇਹਨਾਂ ਨੇ ਇਕੱਠੇ ਹੋਣਾ ਵਾ, ਫਿਰ ਅਸੀਂ ਮਤਭੇਦ ਸਾਰੇ ਪਾਸੇ ਰੱਖ ਕੇ ਇਕੱਠੇ ਹੋਵਾਂਗੇ। ਕੋਈ ਵੱਡੇ ਨਹੀਂ ਮਤਭੇਦ, ਕੋਈ ਰੌਲੇ ਨਹੀਂ। ਰੌਲੇ ਜੇ ਇੱਥੇ ਆ ਵੀ ਜਾਣਗੇ ਰੌਲੇ ਤਾਂ ਵੀ ਰਹਿਣੇ ਆ, ਇਹ ਨਹੀਂ ਕਿ ਵੀ ਰੌਲੇ ਨਿਬੜ ਜਾਣੇ ਆ, ਰੌਲੇ ਰਹਿਣੇ ਆ, ਉਹ ਪਤਾ ਨਹੀਂ ਕਿੰਨੇ ਚਿਰ 'ਚ ਨਿਬੜਨਗੇ। ਪਰ ਰੌਲਾ ਇਸ ਵੇਲੇ ਸਭ ਤੋਂ ਵੱਡਾ ਸਾਡਾ ਮੋਦੀ ਨਾਲ ਆ, ਐਸਕੇਐਮ ਨਾਲ ਨਹੀਂਗਾ, ਸਾਰਿਆਂ ਦਾ ਹੀ। ਇਸ ਕਰਕੇ ਸਾਡੀ ਲੜਾਈ ਦੀ ਜਿਹੜੀ ਧਾਰ ਆ, ਸਾਡੀ ਜਿਹੜੀ ਮੁੱਖ ਜਿਹੜੀ ਲੜਾਈ ਦਾ ਕੇਂਦਰ ਆ, ਉਹ ਮੋਦੀ ਸਰਕਾਰ ਆ, ਨਾ ਕਿ ਉਹ ਐਸਕੇਐਮ ਵਾਲੇ ਆ।
ਜੀਰਾ ਸਾਹਿਬ, ਉਹਨਾਂ ਨੇ ਫਿਰ ਵੀ ਤੁਹਾਨੂੰ, ਤੁਸੀਂ ਉਹਨਾਂ ਦੇ ਖਿਲਾਫ ਪ੍ਰੈਸ ਕਾਨਫਰੰਸ ਕੀਤੀ, ਉਸ ਦੇ ਬਾਵਜੂਦ ਉਹਨਾਂ ਨੇ ਤੁਹਾਨੂੰ ਇੱਕ 8 ਨੁਕਾਤੀ ਪ੍ਰੋਗਰਾਮ ਭੇਜਿਆ। ਤੁਸੀਂ ਅੱਜ ਦਿਖਾਇਆ ਵੀ ਉਹ ਪ੍ਰੋਗਰਾਮ ਤੁਹਾਡੇ ਕੋਲ ਪਹੁੰਚ ਗਿਆ, ਉਸ ਤੇ ਡਿਸਕਸ ਵੀ ਮੀਟਿੰਗ 'ਚ ਕੀਤਾ। ਕੀ ਲੱਗਿਆ ਪਹਿਲੀ ਬਿੰਦੇ ਝੱਟੇ ਉਸ ਪ੍ਰੋਗਰਾਮ ਨੂੰ ਦੇਖ ਕੇ, ਸਹਿਮਤੀ ਬਣੂਗੀ ਉਸ ਪ੍ਰੋਗਰਾਮ ਤੇ?
ਦੇਖੋ, ਉਹ ਤੇ ਕੋਈ ਡਿਸਕਸ ਨਹੀਂ ਕੀਤਾ। ਉਹ ਜਦੋਂ ਇਧਰੋਂ ਉੱਠ ਕੇ ਆਉਣ ਲੱਗੇ ਆ, ਜਦੋਂ ਜਿਹੜੇ ਤੁਸੀਂ ਮੈਸੇਜ ਤੇ ਗੁੱਸੇ ਹੋਏ ਆ ਵੀ 5:30 ਵਜੇ ਮੈਸੇਜ ਕਰਤਾ, ਉਹ ਉਦੋਂ ਆਇਆ ਆਪਣੇ ਕੋਲੇ। ਉਹ ਉਗਰਾਹਾਂ ਸਾਹਿਬ ਆਏ ਆ, ਉਹ ਮਿਲੇ ਆਗੂਆਂ ਨੂੰ ਕੁਛ ਨੂੰ, ਉਹ ਸਾਡੇ ਕੋਲ ਚਿੱਠੀ ਮੀਟਿੰਗ 'ਚ ਉਦੋਂ ਆਈ ਆ। ਉਹ ਤੇ ਇਹ ਕਰ ਲਿਆ ਵੀ ਹੁਣ ਪ੍ਰੈਸ ਕਾਨਫਰੰਸ ਦਾ ਟਾਈਮ ਹੋ ਗਿਆ ਵਾ, ਜੇ ਆਪਾਂ ਉਧਰ ਨਾ ਗਏ ਫਿਰ ਇਹ ਤੇ ਡਿਸਕਸ ਕਰਨ ਲੱਗ ਪਏ। ਉਹ ਹੁਣ ਕੱਲ ਨੂੰ ਜੇ ਬੈਠਦੇ ਆ ਕਦੋਂ ਵੀ, ਉਹ ਤੇ ਡਿਸਕਸ ਕਰਾਂਗੇ।
ਠੀਕ ਹੈ। ਤਾਂ ਇਹ ਸਨ ਬਲਦੇਵ ਸਿੰਘ ਜੀਰਾ, ਕਹਿ ਰਹੇ ਆ ਕਿ 8 ਨੁਕਾਤੀ ਪ੍ਰੋਗਰਾਮ ਤੇ ਵੀ ਡਿਸਕਸ ਹੋਊਗੀ ਤੇ ਲੱਗਦਾ ਕਿ ਹੁਣ ਜਲਦੀ ਐਸਕੇਐਮ ਦੇ ਨਾਲ ਸਹਿਮਤੀ ਬਣ ਜੂਗੀ। ਕੈਮਰਾ ਪਰਸਨ ਸ਼ਿਵਮ ਦੇ ਨਾਲ ਆਸ਼ੂ ਅਨੇਜਾ, living India news, Shambhu border.